BOISC BT OBC Employees Association ਵੱਲੋਂ ਗ੍ਰਾਮ ਪੰਚਾਇਤ ਪਿੰਡ ਦੇਹੜਕਾ ਦੇ ਸਹਿਯੋਗ ਨਾਲ ਸਰਪੰਚ ਰਾਜਪ੍ਰੀਤ ਕੌਰ ਸਿੱਧੂ ਅਤੇ ਮੁੱਖ ਅਧਿਆਪਕਾ ਸੁਖਬੀਰ ਕੌਰ ਸਿੱਧੂ ਦੀ ਅਗਵਾਈ ਹੇਠ ਅਤੇ ਨੰਬਰਦਾਰ ਜਸਵੀਰ ਸਿੰਘ ਸਿੱਧੂ ਅਤੇ ਨੰਬਰਦਾਰ ਪਿਆਰਾ ਸਿੰਘ ਭੱਟੀ ਦੀ ਦੇਖ ਰੇਖ ਹੇਠ ਅੱਜ ਸਰਕਾਰੀ ਪ੍ਰਾਇਮਰੀ ਸਮਰਾਟ ਸਕੂਲ ਦੇਹੜਕਾ ਵਿਖੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੇ ਜਨਮ ਦਿਹਾੜੇ ਨੂੰ ਸਮਰਪਿਤ ਪਹਿਲੀ ਤੋਂ 12ਵੀਂ ਜਮਾਤ ਤੱਕ ਦੇ ਪਹਿਲੀਆਂ ਤਿੰਨ ਪੋਜੀਸ਼ਨਾਂ ਹਾਸਲ ਕਰਨ ਵਾਲੇ, ਖੇਡਾਂ ਵਿੱਚ ਅੱਵਲ ਰਹਿਣ ਵਾਲੇ ਬੱਚਿਆਂ ਦੇ ਸਨਮਾਨ ਵਿੱਚ ਇੱਕ ਸ਼ਾਨਦਾਰ ਸਮਾਗਮ ਕੀਤਾ ਗਿਆ, ਜਿਸ ਵਿੱਚ ਬੈਂਕ ਆਫ ਇੰਡੀਆ ਲੁਧਿਆਣਾ ਜ਼ੋਨ ਦੇ ਜ਼ੋਨਲ ਮੈਨੇਜਰ ਸ੍ਰੀ ਵੈਭਵ ਆਨੰਦ ਮੁੱਖ ਮਹਿਮਾਨ ਵਜੋਂ ਸ਼ਾਮਲ ਹੋਏ, ਜਦਕਿ ਨੀਰਜ ਚੌਧਰੀ, ਜ਼ੋਨਲ ਮੈਨੇਜਰ ਰਿਕਵਰੀ, ਹੇਮੰਤ ਕੁਮਾਰ ਹਰੀਸ਼, DZM Gurshan Singh ਪ੍ਰਧਾਨ ਵਿਸ਼ੇਸ਼ ਮਹਿਮਾਨ ਵਜੋਂ ਸ਼ਾਮਲ ਹੋਏ।
ਤੁਸੀਂ ਵੀ ਆਓ।
ਸਮਾਗਮ ਦੀ ਸ਼ੁਰੂਆਤ ਮੌਕੇ ਪੰਚਾਇਤ ਤਰਫੋਂ ਨੰਬਰਦਾਰ ਜਸਵੀਰ ਸਿੰਘ ਸਿੱਧੂ ਅਤੇ ਸਕੂਲ ਵੱਲੋਂ ਅਵਤਾਰ ਸਿੰਘ ਸਿੱਧੂ ਨੇ ਆਏ ਮਹਿਮਾਨਾਂ ਨੂੰ ਜੀ ਆਇਆਂ ਕਿਹਾ। ਮੁੱਖ ਮਹਿਮਾਨ ਵੈਭਵ ਆਨੰਦ ਨੇ ਸੰਬੋਧਨ ਕਰਦਿਆਂ ਕਿਹਾ ਕਿ ਉਹਨਾਂ ਦੀ ਇਹ ਛੋਟੀ ਜਿਹੀ ਕੋਸ਼ਿਸ਼ ਹੈ ਕਿ ਉਹ ਸਰਕਾਰੀ ਸਕੂਲ ਦੇ ਵੱਖ-ਵੱਖ ਜਮਾਤਾਂ ਦੇ ਅੱਵਲ ਰਹੇ ਬੱਚਿਆਂ ਦਾ ਸਨਮਾਨ ਕਰਦੇ ਹਨ। ਉੱਥੇ ਇਹਨਾਂ ਬੱਚਿਆਂ ਨੂੰ ਖਾਣੇ ਦੇ ਡੱਬੇ, ਪਾਣੀ ਦੀ ਬੋਤਲ, ਜਮੈਟਰੀ ਬਾਕਸ ਅਤੇ ਹੋਰ ਜ਼ਰੂਰੀ ਸਮਾਨ ਸਮੇਤ ਬੈਗ, ਕਾਪੀਆਂ ਆਦਿ ਵੀ ਦਿੰਦੇ ਹਨ। ਅੱਜ ਇਸ ਸਕੂਲ ਦੇ ਸਾਰੇ ਬੱਚਿਆਂ ਨੂੰ ਇਹ ਸਾਰਾ ਦਿੱਤਾ ਗਿਆ ਹੈ। ਬਾਕੀ ਮਹਿਮਾਨਾਂ ਨੇ ਵੀ ਡਾਕਟਰ BR Ambedkar ਦੇ ਜੀਵਨ ਪ੍ਰਥਾਈ ਚਾਨਣਾ ਪਾਇਆ। ਆਖਿਰ ਵਿੱਚ ਨਾਵਲਕਾਰ ਜਸਵਿੰਦਰ ਸਿੰਘ ਛਿੰਦਾ ਦੇਹੜਕਾ ਨੇ ਆਏ ਮਹਿਮਾਨਾਂ ਉਕਤ ਸੰਸਥਾ ਦੇ ਇਸ ਉਪਰਾਲੇ ਲਈ ਧੰਨਵਾਦ ਕੀਤਾ ਤੇ ਅੱਵਲ ਰਹੇ ਵਿਦਿਆਰਥੀਆਂ ਨੂੰ ਵਧਾਈਆਂ ਦਿੱਤੀਆਂ। ਇਸ ਉਪਰੰਤ ਪਹਿਲੀ ਤੋਂ 12ਵੀਂ ਜਮਾਤ ਦੇ ਅੱਵਲ ਰਹੇ ਬੱਚਿਆਂ ਦਾ ਸਨਮਾਨ ਕੀਤਾ ਅਤੇ ਸੁਖਵਿੰਦਰ ਸਿੰਘ ਸੁੱਖੀ, ਪਰਮਲਨ ਕੌਰ ਸਿੱਧੂ ਅਤੇ ਅਮਰੀਨ ਕੌਰ ਸਿੱਧੂ ਦਾ ਖੇਡਾਂ ਦੇ ਖੇਤਰ ਵਿੱਚ ਨਾਮਣਾ ਖੱਟਣ ਲਈ ਵਿਸ਼ੇਸ਼ ਸਨਮਾਨ ਕੀਤਾ ਗਿਆ। ਇਸ ਮੌਕੇ ਗਿਆਨੀ ਹਰਦੇਵ ਸਿੰਘ ਖਾਲਸਾ, ਜਥੇਦਾਰ ਸੁਖਦੇਵ ਸਿੰਘ ਪੰਚ, ਰਵਿੰਦਰ ਕੁਮਾਰ ਰਾਜੂ, ਪਰਮਜੀਤ ਸਿੰਘ ਸਿੱਧੂ ਪੰਚ, ਬਲਜੀਤ ਸਿੰਘ ਸਿੱਧੂ ਪੰਚ, ਅਮਨਦੀਪ ਸਿੰਘ ਭੱਟੀ ਪੰਚ, ਨਿਰਮਲ ਸਿੰਘ ਧਾਲੀਵਾਲ, ਜਸਵਿੰਦਰ ਸਿੰਘ ਭੱਟੀ ਪੰਚ, ਅਵਤਾਰ ਸਿੰਘ ਸਿੱਧੂ, ਉਰਮਲ ਸਿੰਘ ਸਿੱਧੂ, ਇਕਬਾਲ ਸਿੰਘ ਸਿੱਧੂ, ਅਵਤਾਰ ਸਿੰਘ ਮਾਣੂਕੇ, ਬੇਅੰਤ ਸਿੰਘ ਮੁਸਕਾਨ, ਜਗਦੇਵ ਸਿੰਘ ਖਹਿਰਾ ਆਦਿ ਵੀ ਹਾਜ਼ਰ ਸਨ।
ਸਾਡੇ ਚੀਫ ਗੈਸਟ ਸਾਹਿਬ ਸ਼੍ਰੀ ਵੈਭਵ ਆਨੰਦ, Zonal Manager, Bank of India, Ludhiana Zone, Sardar Gursharan Singh ji, President, Bank of India Officer Association, North West Unit, ਬੈਂਕ ਆਫ ਇੰਡੀਆ ਦੇ ਸਾਰੇ ਹੀ SC, ST, OBC EMPLOYEES Association ਦੇ ਮੈਂਬਰ ਸਾਹਿਬਾਨ।
ਵਾਲੇ ਦਿਨ ਸੰਗਤਾਂ 'ਚ ਖੜ੍ਹ ਕੇ
ਗੁਰੂ ਦਸ਼ਮੇਸ਼ ਬੋਲੇ ਤੇਗ ਫੜ ਕੇ।
ਸਾਜਣਾ ਮੈਂ ਅੱਜ ਹੈ ਜੁਝਾਰੂ ਖਾਲਸਾ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ।
ਜਾਤ ਪਾਤ ਊਚ ਨੀਚ ਨਹੀਂ ਉਹ ਮੰਨੇਗਾ।
ਜਾਤ ਅਪਮਾਨੀਆਂ ਦੀ ਧੌਣ ਭੰਨੇਗਾ।
ਨਾਹੀ ਡਰੂ ਨਾਹੀ ਸਾਂਭੇ ਮਾਰੂ ਖਾਲਸਾ।
ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ, ਸ਼ੇਰਾਂ ਵਾਂਗੂ ਜ਼ਿੰਦਗੀ ਗੁਜ਼ਾਰੂ ਖਾਲਸਾ। ਖੜੂਗਾ ਗਰੀਬਾਂ ਦੇ ਲਈ ਢਾਲ ਬਣ ਕੇ।
ਜ਼ਾਲਮਾਂ ਦੇ ਲਈ ਸਦਾ ਰਹੂ ਕਾਲ ਬਣ ਕੇ।
ਲੱਖਾਂ ਤੇ
ਪਰਮ ਸਤਿਕਾਰਯੋਗ, ਅੱਜ ਅਸੀਂ ਸਾਰੇ ਹੀ ਉਸ ਮਹਾਨ ਸ਼ਖਸੀਅਤ ਦੇ ਜਨਮ ਦਿਨ ਤੇ ਇਕੱਠੇ ਹੋਏ ਹਾਂ। ਭੀਮ ਰਾਓ ਅੰਬੇਦਕਰ ਜੀ ਦੀ ਸਤਿਕਾਰਤ ਹਸਤੀ ਨੂੰ ਅੱਜ ਨਮਨ ਕਰਨ ਵਾਸਤੇ ਇਕੱਠੇ ਹੋਏ ਹਾਂ। ਜੋ ਅੱਜ ਦਾ ਸਾਡਾ ਫੰਕਸ਼ਨ ਹੈ, ਬੈਂਕ ਆਫ ਇੰਡੀਆ ਦੇ ਸਮੁੱਚੇ ਸਟਾਫ ਵੱਲੋਂ ਹਰੇਕ ਸਾਲ ਦੀ ਤਰ੍ਹਾਂ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਦੇਹੜਕਾ ਵਿਖੇ ਕਰਵਾਇਆ ਜਾ ਰਿਹਾ ਹੈ। ਸੋ ਅੱਜ ਸਮੁੱਚੀ ਪੰਚਾਇਤ ਹਾਜ਼ਰ ਹੈ, ਸਾਡੇ ਦੋਵਾਂ ਸਕੂਲਾਂ ਦੇ ਸਮੁੱਚਾ ਸਟਾਫ ਹਾਜ਼ਰ ਹੈ, ਪਿੰਡ ਦੇ ਮੋਹਤਬਰ ਵਿਅਕਤੀ ਹਾਜ਼ਰ ਨੇ। ਸੋ ਅਸੀਂ ਨਗਰ ਵੱਲੋਂ ਜੋ ਵੀ ਸਾਡੇ ਅੱਜ ਦੇ ਮਹਾਨ ਸ਼ਖਸੀਅਤਾਂ ਇੱਥੇ ਪਹੁੰਚੀਆਂ, ਜਨਰਲ ਮੈਨੇਜਰ ਸਾਹਿਬ, ਸਮੁੱਚਾ ਬੈਂਕ ਆਫ ਇੰਡੀਆ the staff, ਉਹਨਾਂ ਨੂੰ ਇੱਥੇ ਆਉਣ ਤੇ ਅਸੀਂ ਜੀ ਆਇਆਂ ਆਖਦੇ ਹਾਂ। ਜਿੰਨੇ ਕਦਮ ਰੱਖਿਆ ਤੁਸੀਂ ਸਿਰ ਮੱਥੇ ਤੇ, ਤੁਸੀਂ ਸਾਡੇ ਨਗਰ ਵਿੱਚ ਆ ਕੇ ਸਾਡਾ ਬਹੁਤ ਮਾਣ ਵਧਾਇਆ। ਸੋ ਅਸੀਂ ਹਮੇਸ਼ਾ ਹੀ ਤੁਹਾਡੇ ਸ਼ੁਕਰਗੁਜ਼ਾਰ ਰਹਾਂਗੇ ਔਰ ਤੁਹਾਡੇ ਨਾਲ ਅਸੀਂ ਮੋਢੇ ਨਾਲ ਮੋਢਾ ਲਾ ਕੇ ਚੱਲਿਆ ਕਰਾਂਗੇ, ਕਿਉਂਕਿ ਅਜਿਹੇ ਫੰਕਸ਼ਨ ਤੁਹਾਡੇ ਵਰਗੀਆਂ ਸੰਸਥਾਵਾਂ ਦੇ ਨਾਲ ਹੀ ਨਸੀਬ ਹੁੰਦੇ ਨੇ।
ਬੈਂਕ ਆਫ ਇੰਡੀਆ ਦੇ ਜ਼ੋਨਲ ਮੈਨੇਜਰ ਸ਼੍ਰੀ ਵੈਭਵ ਆਨੰਦ ਅਤੇ ਹੋਰ ਜੋ ਅਹੁਦੇਦਾਰ ਸਕੂਲ ਵਿੱਚ ਪਹੁੰਚੇ ਆ, ਪਿੰਡ ਦੀ ਪੰਚਾਇਤ, ਸਾਰਿਆਂ ਦਾ ਅਸੀਂ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਬੱਚਿਆਂ ਲਈ ਜੋ ਇੰਨਾ ਮਾਣ ਸਤਿਕਾਰ ਲੈ ਕੇ ਆਏ ਆ।
ਦੁੱਧ ਪੁੱਤ ਗੁਰਦਾਸ ਸਿਉਂ ਨਿਗਰਾਨੀ ਚਾਹੁੰਦੇ ਨੇ।
ਇੱਕ ਬੇਨਤੀ ਕਰਦੇ ਹਾਂ, ਸੁਣ ਲਓ ਸਾਰੇ ਜੀ ਚਿੱਤ ਲਾ ਕੇ, ਜ਼ਿੰਦਗੀ ਬਹੁਮੁੱਲੀ ਨੂੰ ਕਿਤੇ ਬਹਿ ਨਾ ਜਾਇਓ ਗਵਾ ਕੇ, ਜ਼ਿੰਦਗੀ ਬਹੁਮੁੱਲੀ ਨੂੰ ਕਿਤੇ ਬਹਿ ਨਾ ਜਾਇਓ ਗਵਾ ਕੇ।
ਗੱਲ ਆਮ ਖਾਸ ਲਈ ਆ ਜਿਹੜੀ ਚਾਹੁੰਦੇ।
ਸਾਰੇ ਬੱਚਿਆਂ ਨੂੰ ਜੀ ਆਇਆਂ ਆਖਦਾ ਹਾਂ ਕਿ ਤੁਸੀਂ ਸਾਨੂੰ ਬੜਾ ਨਿੱਘਾ ਪਿਆਰ ਦਿੱਤਾ ਹੈ ਔਰ ਇੱਥੋਂ ਦਾ ਮਾਹੌਲ ਦੇਖ ਕੇ ਮਨ ਬੜਾ ਖੁਸ਼ ਹੋਇਆ। ਜਿਸ ਤਰ੍ਹਾਂ ਪਿਆਰਾ ਸਿੰਘ ਨੇ ਕਿਹਾ ਸੀ ਕਿ ਸਾਡੇ ਪਿੰਡ ਵਿੱਚ ਇਹ ਫੰਕਸ਼ਨ ਕੀਤਾ ਜਾਵੇ, ਇਸ ਲਈ ਮੈਂ ਜ਼ੋਨਲ ਆਫਿਸ ਦੀ ਪੂਰੀ ਟੀਮ, ਸਾਡੇ ਜ਼ੋਨਲ ਮੈਨੇਜਰ ਖਾਸ ਕਰਕੇ ਅਭਿਨੈ ਆਨੰਦ ਜੀ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ ਕਿ ਜਿਨ੍ਹਾਂ ਨੇ ਸਾਡੀ ਰਿਕੁਐਸਟ
ਸਰਦਾਰ ਤੇ ਹੋਰ ਮੈਂਬਰਸ, ਦੇਹੜਕਾ ਸਕੂਲ ਦਾ ਟੀਚਰ ਸਾਹਿਬਾਨ ਤੇ ਇਸ ਦੇਸ਼ ਦਾ ਫਿਊਚਰ ਸਾਡੇ ਸਾਹਮਣੇ ਬੈਠੇ ਹੋਏ ਬੱਚੇ, ਤੁਹਾਨੂੰ ਸਾਰਿਆਂ ਨੂੰ ਹੀ
ਸਭ ਨੂੰ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦੇ ਜਨਮ ਦਿਵਸ ਮੌਕੇ ਬਹੁਤ ਬਹੁਤ ਮੁਬਾਰਕਾਂ। ਅੱਜ ਮੈਂ ਡਾਕਟਰ ਭੀਮ ਰਾਓ ਅੰਬੇਦਕਰ ਦੇ ਜੀਵਨ ਦੇ ਕੁਝ ਪਹਿਲੂਆਂ ਤੇ ਚਾਨਣਾ ਪਾਉਣ ਦੀ ਕੋਸ਼ਿਸ਼ ਕਰਾਂਗੀ। ਡਾਕਟਰ ਭੀਮ ਰਾਓ ਅੰਬੇਦਕਰ ਵਿਦਵਾਨ, ਫਿਲਾਸਫਰ, ਕਾਨੂੰਨਦਾਨ ਅਤੇ ਦੇਸ਼ ਨੂੰ ਪਿਆਰ ਕਰਨ ਵਾਲੇ ਇਨਸਾਨ ਸਨ। ਆਪ
ਪਿੰਡ ਦੀ ਪੰਚਾਇਤ, ਸਰਪੰਚ ਸਾਹਿਬ, ਸਮੂਹ ਟੀਚਰ ਸਾਹਿਬਾਨ, ਪਿਆਰੇ ਬੱਚਿਆਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮਹਾਨ ਫਿਲਾਸਫਰ
ਆਪਣੇ ਸਮਾਜ ਨੂੰ ਉਹਨਾਂ ਦੇ ਚੱਲਦੇ ਹੋਏ ਬੱਚਿਆਂ ਦਾ ਇਹੋ ਜਿਹਾ ਕਰਿਕੂਲਮ ਬਣਾਉਣ ਤਾਂ ਕਿ ਉਹਨਾਂ ਦੀ ਆਉਣ ਵਾਲੀ ਜਿਹੜੀ ਜ਼ਿੰਦਗੀ ਹੈ, ਉਹ ਅੱਛੀ ਬਣ ਸਕੇ ਔਰ
सरपंच जी और ग्राम सभा के सभी सदस्य, हमारे बैंक ऑफ इंडिया से श्री गुरशरण सिंह जी और SC, ST, OBC
संपन्न कर सकते हैं। और इसी उपलक्ष्य में मैं डॉक्टर अंबेडकर साहब की 134वीं जन्म दिवस पे आप सबको हार्दिक बधाई देता हूँ।
ਇਹ ਬੱਚਿਆਂ ਦਾ ਜੋ ਸਨਮਾਨ ਕੀਤਾ ਜਾ ਰਿਹਾ ਹੈ, ਸਾਡੇ ਪਿੰਡ ਦੇ ਬਹੁਤ ਹੀ ਸਤਿਕਾਰਯੋਗ ਸ਼ਖਸੀਅਤ ਸਰਦਾਰ ਪਿਆਰਾ ਸਿੰਘ, ਪੰਚਾਇਤ ਦੇ ਸਰਦਾਰ ਜਗਜੀਤ ਸਿੰਘ ਸਰਪੰਚ ਸਾਹਿਬਾਨ, ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਅਮਨਦੀਪ ਕੌਰ ਪੁੱਤਰੀ ਤਰਸੇਮ ਸਿੰਘ, ਫਸਟ ਪੋਜੀਸ਼ਨ, ਮਨਦੀਪ ਕੌਰ ਪੁੱਤਰੀ ਬੂਟਾ ਸਿੰਘ, ਸੈਕੰਡ ਪੋਜੀਸ਼ਨ, ਸਰਬਜੀਤ ਕੌਰ ਪੁੱਤਰੀ ਗੁਰਜੀਤ ਸਿੰਘ, ਥਰਡ ਪੋਜੀਸ਼ਨ। ਇਹ ਬੱਚੇ ਸੀ ਜਿਨ੍ਹਾਂ ਨੇ ਛੇਵੀਂ ਕਲਾਸ ਤੋਂ ਲੈ ਕੇ 11ਵੀਂ ਕਲਾਸ।
ਹੈਲੋ, ਸਤਿਕਾਰਯੋਗ ਨਗਰ ਵਾਸੀਓ, ਅੱਜ ਦਾ ਜਿਹੜਾ ਫੰਕਸ਼ਨ ਹੋ ਰਿਹਾ ਹੈ, ਸਾਡੇ ਐਮਪੀ ਸਾਹਿਬ ਦੇ
ਜਦੋਂ ਗੁਜ਼ਾਰਾ ਆਪਣੇ ਗੁਰੂ ਸਾਹਿਬ ਦਾ ਉਹਨਾਂ ਦੀ ਸਾਡੀ ਬਾਕੀ ਇਸ ਪਿੰਡ ਵਿੱਚ ਪ੍ਰੋਗਰਾਮ ਕੀਤਾ ਹੈਗਾ ਤੇ ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਫਿਰ ਇੱਕ ਵਾਰੀ ਰਿਕਵੈਸਟ ਕਰਦਾ ਕਿ ਬੱਚਿਆਂ ਦੀ ਜਿਹੜੀ ਫੌਜੀ।